ಲರ್ನ್ ಆ್ಯಂಡ್ ಟೀಚ್ ಕಲಿಯಿರಿ ಮತ್ತು ಕಲಿಸಿರಿ ಸೀಕ್ನ ಔರ್ ಸಿಖಾನ ರೈಮಿಂಗ್ ವರ್ಡ್ಸ್ ಪ್ರಾಸಪದಗಳು ಕ್ರಿಯೇಟೆಡ್ ಬಾಯ್ ಸಂಜೀವ್ ಜೋಗುಳ್ ಹಾವೇರಿ ಕರ್ನಾಟಕ ಕಾಲಗಳು ಟೆನ್ಸಸ್ ಕಾಲ ಕಾಲಗಳು ಟೆನ್ಸಸ್ ಕಾಲ ಕೆನಾಟ್ ಕಾಂಟ್ ಕೆನಾಟ್ ಕಾಂಟ್ ಸಿಂಪಲ್ ಪ್ರೆಸೆಂಟ್ ಟೆನ್ಸ್ ಆದ ವರ್ತಮಾನ ಕಾಲ ನೆಗೆಟಿವ್ ಸೆಂಟೆನ್ಸಸ್ ನಕಾರಾತ್ಮಕ ವಾಕ್ಯಗಳು ನೆಗೆಟಿವ್ ಸೆಂಟೆನ್ಸಸ್ ನಕಾರಾತ್ಮಕ ವಾಕ್ಯಗಳು ನಾನು ಸಾಕಲಾರೆ ಐ ಕಾಂಟ್ ರಿಯರ್ ਮੈਂ ਪੋਸ ਨਹੀਂ ਸਕਤਾ ਹੂੰ ਮੈਂ ਪੋਸ ਨਹੀਂ ਸਕਤੀ ਹੂੰ ਨਾਨੂ ਆਕਲਾਰੇਨੋ ਨਾਨੂ ਟੰਡਾ ਆਕਲਾਰੇਨੋ ਆਈ ਕਾਂਟ ਇਮਪੋਜ਼ ਮੈਂ ਲਗਾ ਨਹੀਂ ਸਕਤਾ ਹੂੰ ਮੈਂ ਲਗਾ ਨਹੀਂ ਸਕਤੀ ਹੂੰ ਨਾਨੂ ਜੀ ਕਲਾਰੇਨੋ ਨਾਨੂ ਜੋਕਾਲੀ ਜੀ ਕਲਾਰੇਨੋ ਆਈ ਕਾਂਟ ਸਵਿੰਗ ਮੈਂ ਜੂ ਨਹੀਂ ਸਕਦਾ ਹਾਂ ਮੈਂ ਜੂ ਨਹੀਂ ਸਕਤੀ ਹਾਂ ਨਾਨੂ ਦੂਕਲਾਰੇ ਨੂੰ ਨਾਨੂ ਨੂਕਲਾਰੇ ਨੂੰ ਆਈ ਕੈਨ ਨਾਟ ਪੁਸ਼ ਮੈਂ ਧੱਕਲ ਨਹੀਂ ਸਕਦਾ ਹਾਂ ਮੈਂ ਧੱਕਲ ਨਹੀਂ ਸਕਤੀ ਹਾਂ ਨਾਨੂ ਸੋਕਲਾਰੇ ਨੂੰ ਨਾਨੂ ਮੁਟਲਾਰੇ ਨੂੰ ਆਈ ਕਾਂਟ ਟੱਚ ਮੈਂ ਚੂ ਨਹੀਂ ਸਕਤਾ ਹਾਂ ਮੈਂ ਚੂ ਨਹੀਂ ਸਕਤੀ ਹਾਂ ਨਾਨੂ ਕੱਕਲਾਰੇਨੂ ਨਾਨੂ ਵਾਂਤੀ ਮਾਡਲਾਰੇਨੂ ਆਈ ਕਾਂਟ ਵੋਮਿਟ ਮੈਂ ਉਲਟੀ ਕਰ ਨਹੀਂ ਸਕਤਾ ਹਾਂ ਮੈਂ ਉਲਟੀ ਕਰ ਨਹੀਂ ਸਕਤੀ ਹਾਂ ਨਾਨੂ ਇਕਕਲਾਰੇਨੂ ਨਾਨੂ ੜਲਾਰੇਨੂ ਨਾਨੂ ਈਰਿਸਲਾਰੇਨੂ ਆਈ can't put my heart nahi sakta hu mai rakh nahi sakti hu nar ek kalarenu nanu hadey larenu nanu, nanu thalis larenu i can't beat mai beat nahi sakta hu mai beat nahi sakti hu nanu tik kalarenu nanu belag larenu nanu paatra tik kalarenu i can't can't scour mai saaf kar nahi sakta hu mai saaf kar nahi sakti hu nano tikkalarenu nano ujjalarenu nano varasalarenu i can't wipe mai poch nahi sakta hu mai poch nahi sakti hu నాను తిక్కలారెను నాను తేయలారెను నాను అరి అరయలారెను నాను నున్నగే మాడారెను ఐ కాంట్ గ్రైండ్ మై పీస్ నహి సహ మై పీస్ నహి సక్తిహూ నాను హిక్కలెను నాను బాచలారెను నాను కదలు బాచలారెను ఐ కాంట్ కోం ਮੈਂ ਕੰਗੀ ਕਰ ਨਹੀਂ ਸਕਾਂ ਹਾਂ ਮੈਂ ਕੰਗੀ ਕਰ ਨਹੀਂ ਸਕਤੀ ਹਾਂ ਨਾਨੂ ਮੁੱਕਲਾਰੇ ਨੂੰ ਨਾਨੂ ਗਬਗਬਨੇ ਥਿੰਨਲਾਰੇ ਨੂੰ ਆਈ ਕਾਂਟ ਗਾਬਲ ਮੈਂ ਭਰ ਬਕੋਸ ਨਹੀਂ ਕਰ ਸਕਤਾ ਹਾਂ ਮੈਂ ਬਕੋਸ ਨਹੀਂ ਸਕਤੀ ਹਾਂ ਨਾਨੂ ਹੇਕਲਾਰੇ ਨੂੰ ਨਾਨੂ ਪ੍ਰਤੈਕਿਸਲਾਰੇ ਨੂੰ ਨਾਨੂ بير پڈسلارینو آئی کی نٹ سپریٹ مائی الگ کر نہیں سکتا ہوں مائی الگ کر نہیں سکتی ہوں نانو ہے کلارینو نانو آری سلارنو نانو آری سیتے کے یلارینو آئی کی نٹ چوز مائی چن نہیں سکتا ہوں مائی چن نہیں سکتی ہوں نانو وک کلارینو ਨਾਨੋ ਤੇਨੇ ਬੜੀਯ ਲਾਰੇਨੂ ਨਾਨੋ ਕਾਲਾ ਗਿਸਲਾਰੇਨੂ ਆਈ ਕਾਂਟ ਥਰੈਸ ਮਾਈ ਅਨਾਜ ਨਿਕਾਲ ਨਹੀਂ ਸਕਤਾ ਹੂੰ ਮਾਈ ਅਨਾਜ ਨਿਕਾਲ ਨਹੀਂ ਸਕਤੀ ਹੂੰ ਨਾਨੋ ਨਗਲਾ ਰੇਨੂ ਆਈ ਕਾਂਟ ਲਾਫ ਮੈਂ ਹੱਸ ਨਹੀਂ ਸਕਦਾ ਹਾਂ ਮੈਂ ਹੱਸ ਨਹੀਂ ਸਕਦੀ ਹਾਂ ਨਾਨੂ ਬਾਗਲਾਰੇ ਨੂੰ ਨਾਨੂ ਤੇਲੇ ਬਾਗਲਾਰੇ ਨੂੰ ਆਈ ਕੈਨੋਟ ਗੋ ਮੈਂ ਝੁਕ ਨਹੀਂ ਸਕਦਾ ਹਾਂ ਮੈਂ ਝੁਕ ਨਹੀਂ ਸਕਦੀ ਹਾਂ ਨਾਨੂ ਸਾਗਲਾਰੇ ਨੂੰ ਨਾਨੂ ਨੜੇਯਲਾਰੇ ਨੂੰ ਆਈ ਕਾਂਟ ਪਾਕ ਮੈਂ ਚੱਲ ਨਹੀਂ ਸਕਦਾ ਹਾਂ ਮੈਂ ਚੱਲ ਨਹੀਂ ਸਕਦੀ ਹਾਂ ਨਾਨੂ ਸਿਗਲਾਰੇਨੂ ਨਾਨੂ ਬੇਟੀ ਮਾਡਲਾਰੇਨੂ ਆਈ ਕਾਂਟ ਮੀਟ ਮੈਂ ਮਿਲ ਨਹੀਂ ਸਕਦਾ ਹਾਂ ਮੈਂ ਮਿਲ ਨਹੀਂ ਸਕਦੀ ਹਾਂ ਨਾਨੂ ਬੀਗਲਾਰੇਨੂ ਨਾਨੂ ਉਬਲਾਰੇਨੂ ਨਾਨੂ ਹੀਗਲਾਰੇਨੂ ਆਈ ਕਾਂਟ ਸਵੈਲ ਮੈਂ ਉਲ ਨਹੀਂ ਸਕਤਾ ਹਾਂ ਮੈਂ ਉਲ ਨਹੀਂ ਸਕਤੀ ਹਾਂ ਨਾਨੂ ਵੀ ਗਲਾਰੇ ਨੂੰ ਨਾਨੂ ਗਰਵ ਪੜਲਾਰੇ ਨੂੰ ਨਾਨੂ ਕੋਚੀ ਕੋਲ ਲਾਰੇ ਨੂੰ ਆਈ ਕਾਂਟ ਥੂਮ ਮੈਂ ਗਰਵ ਕਰ ਨਹੀਂ ਸਕਤਾ ਹਾਂ ਮੈਂ ਗਰਵ ਨਹੀਂ ਮੈਂ ਗਰਵ ਕਰ ਨਹੀਂ ਸਕਤੀ ਹਾਂ ਨਾਨੂ ਕੂ ਗਲਾਰੇ ਨੂੰ ਨਾਨੁ ਕਰੈ ਲਾਰੇਨੁ ਨਾਨੁ ਕਰੀ ਲਾਰੇਨੁ ਨਾਨੁ ਕਰੈ ਸਿ ਕੋਲ ਲਾਰੇਨੁ ਹਾਈ ਕਾਂਟ ਕਾਲ ਮੈਂ ਬੁਲਾ ਨਹੀਂ ਸਕਤਾ ਹੂੰ ਮੈਂ ਬੁਲਾ ਨਹੀਂ ਸਕਤੀ ਹੂੰ ਨਾਨੁ ਕੂਗ ਲਾਰੇਨੁ ਨਾਨੁ ਚੀਰ ਲਾਰੇਨੁ ਨਾਨੁ ਹਰ ਚਲਾਰੇਨੁ ਨਾਨੁ ਅਦਰ ਲਾਰੇਨੁ ਹਾਈ ਕਾਂਟ ਸਕਰੀਮ ਮੈਂ ਝੂਲਾ ਨਹੀਂ ਸਕਤਾ ਹੂੰ ਮੈਂ ਝੂਲਾ ਨਹੀਂ ਸਕਤੀ ਹੂੰ ਨਾਨੂ ਤੂ ਗਲਾਰੇ ਨੂੰ ਨਾਨੂ ਟੋਟਿਲਾ ਤੂ ਗਲਾਰੇ ਨੂੰ ਨਾਨੂ ਤੂ ਗਾੜਿਸਲਾਰੇ ਨੂੰ ਆਈ ਕਾਂਟ ਸਵਿੰਗ ਮੈਂ ਝੂਲਾ ਨਹੀਂ ਸਕਤਾ ਹੂੰ ਮੈਂ ਝੂਲਾ ਨਹੀਂ ਸਕਤੀ ਹੂੰ ਨਾਨੂ ਏ ਗਲਾਰੇ ਨੂੰ ਨਾਨੂ ਨਿਭਾਈਸਲਾਰੇ ਨੂੰ ਆਈ ਕਾਂਟ ਮੈਨੇਜ ਮੈਂ ਸੰਭਾਲ ਨਹੀਂ ਸਕਤਾ ਹੂੰ ਮੈਂ ਸੰਭਾਲ ਨਹੀਂ ਸਕਤੀ ਹੂੰ ਨਾਨੂ ਦੇਗਲਾਰੇ ਨੂੰ ਨਾਨੂ ਦੇਗੂ ਵਿਡਲਾਰੇ ਨੂੰ ਨਾਨੂ ਡਰਕੀ ਵੜੇਲਾਰੇ ਨੂੰ ਆਈ ਕਾਂਟ ਬੈਲਚ ਮੈਂ ਡਕਾਰ ਲੈ ਨਹੀਂ ਸਕਤਾ ਹੂੰ ਮੈਂ ਡਕਾਰ ਲੈ ਨਹੀਂ ਸਕਤੀ ਹੂੰ नानू रेगलारनु नानू कोपिसलारनु नानू सिट्टी गेलारनु आई कांट बिकम एंग्री मैं गुस्सा कर नहीं सकता हूं मैं गुस्सा कर नहीं सकती हूं नानू होगलारनु आई कांट गो मैं जा नहीं सकता हूं मैं जा नहीं सकती हूं नानू ਤਗੋ ਲਾਰੇ ਨੂੰ ਨਾਨੂ ਤਗੇਦ ਕੋਲ ਲਾਰੇ ਨੂੰ ਆਈ ਕਾਂਟ ਟੇਕ ਮੈਂ ਲੈ ਨਹੀਂ ਸਕਤਾ ਹੂੰ ਮੈਂ ਲੈ ਨਹੀਂ ਸਕਤੀ ਹੂੰ ਨਾਨੂ ਤਗੋ ਲਾਰੇ ਨੂੰ ਨਾਨੂ ਸਵੀਕਾਰਿਸ ਲਾਰੇ ਨੂੰ ਨਾਨੂ ਇਸੇਦ ਕੋਲ ਲਾਰੇ ਨੂੰ ਆਈ ਕਾਂਟ ਰੀਸੀਵ ਮੈਂ ਸਵੀਕਾਰ ਕਰ ਨਹੀਂ ਸਕਤਾ ਹੂੰ ਮੈਂ ਸਵੀਕਾਰ ਨਹੀਂ ਕਰ ਨਹੀਂ ਸਕਤੀ ਹੂੰ ਨਾਨੂ ਤੰਗ ਲਾਰੇ ਨੂੰ ਨਾਨੂ ਵਸਤੀ ਮਾੜ ਲਾਰੇ ਨੂੰ ਨਾਨੂ ਊੜੀ ਲਾਰੇ ਨੂੰ ਨਾਨੂ ਊੜੀ ਦੁੱਕ ਲਾਰੇ ਨੂੰ ਆਈ ਕਾਂਟ ਸਟੇ ਮੈਂ ਰਹਿ ਨਹੀਂ ਸਕਤਾ ਹੂੰ ਮੈਂ ਰਹਿ ਨਹੀਂ ਸਕਤੀ ਹੂੰ ਨਾਨੂ ਨੂੰਂਗ ਲਾਰੇ ਨੂੰ ਨਾਨੂ ਕਬੜ ਲਾਰੇ ਨੂੰ ਆਈ ਕਾਂਟ ਸਵਾਲੋ ਮੈਂ ਨਿਗਲ ਨਹੀਂ ਸਕਤਾ ਹੂੰ ಮೈ ನಿಗಲ್ನಿ ಸಕ್ತಿ ಹೂ ನಾನು ಜಗ್ಗಲಾರೆನು ನಾನು ಎಳಿಯಲಾರೆನು ನಾನು ಎಳೆಯಲಾರೆನು ನಾನು ಎಳೆದುಕೊಳ್ಳಲಾರನು ನಾನು ಜಗ್ಗಿಕೊಳ್ಳಲಾರಿನು ಐ ಕಾಂಟ್ಫುಲ್ ಮೈ ಕೀಚ್ ನೈ ಸಕ್ತಾ ಹೂ ಮೈ ಕೀಚ್ ನಹಿ ಸಕ್ತಿ ಹೂ नानु बग्ग लारेनु नानो बागलारेनु आय कान्ट लीम माइ चुक्क नहीं सकता हु मै जुक्क नहीं सकती हु नानो हिग लारेनु नानो खुशी पडलारेनु नानो आनन्दिसलारेनु नानो संतुशीसलारेनु आय कान्ट रिजॉयस माइ ਖੁਸ਼ੀ ਮਨਾ ਨਹੀ ਸਕਤਾ ਹੂ ਮੈਂ ਖੁਸ਼ੀ ਮਨਾ ਨਹੀ ਸਕਤੀ ਹੂ ਨਾ ਨੂ ਉਗਲ ਰੇ ਨੂ ਨਾ ਨੂ ਤੋਦਲ ਨਾਲ ਰੇ ਨੂ ਆਈ ਕਾਂਟ ਸਟੈਮਰ ਮੈਂ ਹਕਲ ਨਹੀ ਸਕਤਾ ਹੂ ਮੈਂ ਹਕਲਾ ਨਹੀ ਸਕਤੀ ਹੂ ਨਾ ਨੂ ਉਗਲ ਰੇ ਨੂ ਨਾ ਨੂ ਨੀਰ ਉਗਲ ਰੇ ਨੂ ਨਾ ਨੂ ਨੀਰ ਯਰ ਚਲਾ ਰੇ ਨੂ i can't flash mai lehre maar nahi sakta hu mai lehre maar nahi sakti hu mano kugla renu nano swar galarenu nano sanna galarenu i can't become weak mai कमजोर हो नहीं सकता हूं मैं कमजोर हो नहीं सकती हूं नानू नु नुग्गलरनु नानू नु मुन्नुग्गलरनु नानू मुंदवरीयलरनु आई कांट रश मैं दौड़ नहीं सकता हूं मैं दौड़ नहीं सकती हूं नानू नु नुग्गलरनु नानू नु प्रवेशिसलरनु ನಾನು ಪ್ರವೇಶ ಮಾಡಲಾರೆನು ಐ ಕಾಂಟ್ ಎಂಟರ್ ಮೈ ಗುಸ್ ನಹಿಸ ಹೂ ಮೈ ಗುಸ್ ನಹಿ ಸಕ್ತಿ ಹೂ ನಾನು ಒಗ್ಗಲಾರೆನು ನಾನು ರೂಢಿ ಮಾಡಿಕೊಳ್ಳಲಾರೆನು ನಾನು ಒಗ್ಗಿಕೊಳ್ಳಲಾರೆನು ನಾನು ಹೊಂದಿಕೊಳ್ಳಲಾರೆನು ಐ ಕಾಂಟ್ ಹ್ಯಾಬಿಟ್ಯೂಯೇಟ್ मैं आदत डाल नहीं सकता हूँ मैं आदत डाल नहीं सकती हूँ भागला बगला रेनु। आई कांट लीड मैं झुक नहीं सकता हूँ मैं झुक नहीं सकती हूँ प्लीज लाइक शेयर एंड सब्सक्राइब मरे दे लाइक like, ਸ਼੍ਰੀ ਹੰਮ ਸਬਸਕ੍ਰਾਈਬ ਮਾੜੀ ਵੀ ਨੰਨਵਾਦ ਬਿਲੂ ਥੈਂਕਸ ਧੰਨਵਾਦ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਮਰੇ ਦੇ ਲਾਈਕ ਸ਼੍ਰੀ ਹੰਮ ਸਬਸਕ੍ਰਾਈਬ ਮਾੜੀ ਵੀ ਨੰਨਵਾਦ ਬਿਲੂ ਥੈਂਕਸ ਧੰਨਵਾਦ